ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਕਲਾ ਕਿਸ ਤਰ੍ਹਾਂ ਦੀ ਵੀ ਹੋਵੇ, ਹਰ ਤਰ੍ਹਾਂ ਦੀ ਕਲਾ ਦੇ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੈ, ਕੋਈ ਨਾ ਕੋਈ ਆਕਰਸ਼ਿਤ ਚੀਜ਼ ਹੁੰਦੀ ਹੈ ਵੀ ਜਿਹੜੀ ਕਿ ਉਹ ਇੱਕ ਜਾਨ ਪਾਉਣ ਵਾਲੀ ਗੱਲ ਆ। ਬਿਨਾਂ ਸਪੋਰਟ, ਬਿਨਾਂ ਕਿਸੇ ਸਰੀਏ ਤੋਂ ਇਹ ਪੁਰਾਣੇ ਡਿਜ਼ਾਈਨ ਦੇ ਵਿੱਚ ਜੋ ਕਿ ਇੱਕ ਡਿਜ਼ਾਈਨ ਬਣਾਇਆ ਹੋਇਆ, ਇੱਕ ਕਲਾ ਦੀ ਚੀਜ਼ ਨੂੰ ਦਰਸਾਉਂਦੇ ਹੋਏ ਇੱਟਾਂ ਦੀ ਭੰਨ। ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਕਲਾ ਕਿਸ ਤਰ੍ਹਾਂ ਦੀ ਵੀ ਹੋਵੇ, ਹਰ ਤਰ੍ਹਾਂ ਦੀ ਕਲਾ ਦੇ ਵਿੱਚ ਕੋਈ ਨਾ ਕੋਈ ਖੂਬੀ ਹੁੰਦੀ ਹੈ, ਕੋਈ ਨਾ ਕੋਈ ਆਕਰਸ਼ਿਤ ਚੀਜ਼ ਹੁੰਦੀ ਹੈ ਵੀ ਜਿਹੜੀ ਕਿ ਉਹ ਇੱਕ ਦੂਜੇ ਨੂੰ ਛੋਹੰਦੀ ਹੈ। ਇਸੇ ਤਰ੍ਹਾਂ ਹੀ ਇੱਕ ਮਿਸਤਰੀਆਂ ਦੀ ਕਲਾ ਹੁੰਦੀ ਹੈ, ਜਿਹੜੇ ਕਿ ਇੱਟਾਂ ਦੇ ਵਿੱਚ ਜਾਨ ਪਾਉਂਦੇ ਆ। ਉਹ ਇੱਟਾਂ ਦੇ ਵਿੱਚ ਜਾਨ ਕਿਵੇਂ ਪਾਉਂਦੇ ਆ? ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਆਗਰੇ ਦਾ ਤਾਜ ਮਹਿਲ ਕਿਵੇਂ ਬਣਾਇਆ, ਮਿਸਤਰੀਆਂ ਨੇ ਬਣਾਇਆ ਸੀ। ਉਹਦੇ ਵਿੱਚ ਜਿਹੜਾ ਮਿਸਤਰੀ ਸੀ, ਉਸ ਦੇ ਹੱਥ ਕੱਟ ਦਿੱਤੇ ਗਏ ਸੀ, ਪਰ ਉਸੇ ਦੇ ਅਧੀਨ ਲੜੀ ਦੇ ਚੱਲਦੇ ਹੋਏ ਅੱਜ ਦੇ ਜਿਹੜੇ ਮਿਸਤਰੀ ਉਹ ਤੋਂ ਜ਼ਿਆਦਾ ਮੋਡੀਫਾਈਡ ਹੋ ਗਏ ਨਾ, ਉਹ ਤੋਂ ਵਧੀਆ ਮਿਸਤਰੀ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਹੋ ਜਿਹੇ ਮਕੈਨੀਕਲ ਨਕਸ਼ੇ ਜਿਹੜੇ ਮੁਰਦਿਆਂ ਦੇ ਵਿੱਚ ਕੀ ਇੱਟਾਂ ਦੇ ਵਿੱਚ ਜਾਨ ਪਾਉਂਦੇ ਆ। ਉਸੇ ਦੀ ਇੱਕ ਮੈਂ ਤੁਹਾਨੂੰ ਸੁਣਾਉਣਾ। ਇਹ ਦੇਖੋ, ਇੱਟਾਂ ਦੇ ਵਿੱਚ ਜਾਨ ਪਾਉਣ ਵਾਲੀ ਗੱਲ ਆ। ਬਿਨਾਂ ਸਪੋਰਟ, ਬਿਨਾਂ ਕਿਸੇ ਸਰੀਏ ਤੋਂ ਇਹ ਪੁਰਾਣੇ ਡਿਜ਼ਾਈਨ ਦੇ ਵਿੱਚ ਜੋ ਕਿ ਇੱਕ ਡਿਜ਼ਾਈਨ ਬਣਾਇਆ ਹੋਇਆ, ਇੱਕ ਕਲਾ ਦੀ ਚੀਜ਼ ਨੂੰ ਦਰਸਾਉਂਦੇ ਹੋਏ ਇੱਟਾਂ ਦੀ ਭੰਨ ਤੋੜ ਕਰਕੇ ਦੇਖੋ ਕਿੰਨੀ ਕੀ ਚੀਜ਼ ਵਧੀਆ ਬਣਾਈ ਹੈ। ਇਸੇ ਲੜੀ ਤਹਿਤ ਤੁਹਾਨੂੰ ਅੱਗੇ ਮਿਲਾਉਂਦੇ ਆ ਜਿਹੜੇ ਕਿ ਮਿਸਤਰੀਆਂ ਦੀ ਕਾਰਗੁਜ਼ਾਰੀ ਹੈ, ਜਿਹੜੇ ਹਿਸਾਬ ਨਾਲ ਉਹਨਾਂ ਨੇ ਬਣਾਈ ਹੈ, ਉਸ ਹਿਸਾਬ ਨਾਲ। ਮੈਂ ਕੈਮਰਾਮੈਨ ਕੋਲ ਥੋੜ੍ਹਾ ਦੂਰੋਂ ਸ਼ਾਟ ਲਾਏ ਤਾਂ ਕਿ ਸਾਰਾ ਦਿਸੇ, ਹੈ ਨਾ। ਤੇ ਤੁਹਾਨੂੰ ਮਿਸਤਰੀ ਨਾਲ ਵੀ ਮਿਲਾਉਂਦੇ ਆ ਜਿਹੜੇ ਕਿ ਇਸ ਚੀਜ਼ ਦੀ ਚੀਜ਼ ਬਣਾਈ ਹੋਈ ਹੈ। ਤੇ ਆਓ ਤੁਹਾਨੂੰ ਉਹਨਾਂ ਨਾਲ ਵੀ ਜਾ ਕੇ ਮਿਲਾਉਂਦੇ ਆ, ਉਹ ਕੰਮ ਕਰਾਉਂਦੇ ਆ ਮੁਲਾਕਾਤ, ਜਿਹੜੇ ਕਿ ਇਹ ਕਲਾ ਦੇ ਮਾਹਰ। ਕਲਾ ਦਾ ਨਮੂਨਾ ਦੇਖੋ ਬਾਈ ਜੀ, ਆਗਰੇ ਦਾ ਤਾਜ ਮਹਿਲ ਕੀ ਦੇਖੋ ਇਹ ਚੀਜ਼ਾਂ। ਇੱਕ ਤੁਹਾਨੂੰ ਮੈਂ ਹੋਰ ਪੁੱਛਾਂਗਾ ਮਿਸਤਰੀ ਸਾਹਿਬ ਤੋਂ ਵੀ ਇਹਨਾਂ ਨੇ ਇੱਟਾਂ ਇੱਕ ਮੋਰੀਆਂ ਵਾਲੀਆਂ ਬਣਾਈਆਂ, ਉਹਨਾਂ ਦੇ ਵਿੱਚ ਕੀ ਇਹਨਾਂ ਦੀ ਕਲਾ ਗਈ, ਪਤਾ ਨਹੀਂ ਉਹ ਕੀ ਸੱਪ ਆ। ਮਿਸਤਰੀ ਸਾਹਿਬ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਤੁਸੀਂ ਇਹ ਚੀਜ਼ ਕਰ ਰਹੇ ਹੋ, ਹਨਾ?
ਹਾਂਜੀ।
ਤੇ ਇਹ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਹ ਚੀਜ਼ ਕੰਮ ਕਰਦਿਆਂ ਨੂੰ ਤੁਹਾਡਾ?
ਕੰਮ ਜੀ ਮੈਂ 95 ਤੋਂ ਲੱਗਿਆ ਜੀ ਇਸ ਕੰਮ।
ਅੱਛਾ ਜੀ।
ਗੁਰਦੁਆਰਾ ਸਾਹਿਬ ਦੀ ਲਾਈਨ।
ਅੱਛਾ ਜੀ, 95 ਤੋਂ ਲੱਗੇ ਹੋ।
ਕਈ ਦਰਬਾਰ ਬਣਾਏ ਆ।
ਅੱਛਾ ਜੀ।
ਕਈ ਆਪਣੇ ਸੰਤਾਂ ਦੇ ਡੇਰੇ ਸਮਾਧਾਂ ਬਣਾਈਆਂ।
ਅੱਛਾ ਜੀ। ਤੇ ਇਹ ਤੁਸੀਂ 95 ਤੋਂ ਲੱਗ ਰਹੇ ਹੋ, ਇੱਕ ਜਿਹੜੇ ਸੀਗੇ ਮਿਸਤਰੀ ਸਾਹਿਬ ਜਿਹੜੇ ਕਿ ਜਿਨ੍ਹਾਂ ਨੇ ਕਿ ਆਗਰੇ ਦਾ ਤਾਜ ਮਹਿਲ ਬਣਾਇਆ ਸੀ ਨਾ?
ਹਾਂਜੀ।
ਉਹ ਜਿਹੜੇ ਹੈਗੇ, ਆਜੋ ਇੱਧਰ, ਤੁਸੀਂ ਵੀ ਇੱਧਰ ਆਇਓ। ਆ ਜਾ, ਆ ਜਾ। ਜਿਹੜਾ ਇਹ ਤਾਜ ਮਹਿਲ ਬਣਾਇਆ ਤੇ ਉਹੀ ਇੱਕ ਚੀਜ਼ ਉਸ ਨਾਲੋਂ ਬੈਟਰ ਤੁਸੀਂ ਚੀਜ਼ਾਂ ਬਣਾ ਰਹੇ ਹੋ, ਹਨਾ? ਉਹ ਚੀਜ਼ ਦੇ ਵਿੱਚ ਉਦੋਂ ਕੋਈ ਕਲਾ ਦੀ ਘਾਟ ਹੁੰਦੀ ਸੀਗੀ, ਹਨਾ? ਤੇ ਉਹ ਚੀਜ਼ਾਂ ਦੇ ਵਿੱਚ ਫਰਕ ਹੈਗਾ ਕਿ ਇਹਨਾਂ ਵਿੱਚ?
ਨਹੀਂ ਖੈਰ, ਉਹਨਾਂ ਦੀ ਰੀਸ ਤਾਂ ਅਸੀਂ ਨਹੀਂ ਕਰ ਸਕਦੇ, ਪਰ ਜਿੰਨੀ ਕੁ ਸਾਨੂੰ ਪਰਮਾਤਮਾ ਨੇ ਬਖਸ਼ ਦਿੱਤੀ ਹੈ, ਉਨੀ ਕੁ ਸੇਵਾ ਅਸੀਂ ਕਰਦੇ ਹਾਂ।
ਜੀ। ਹਾਂ ਹਾਂ, ਉਹ ਤੁਸੀਂ ਉਹ ਚੀਜ਼ ਤੋਂ ਵੀ ਬਹੁਤ ਵਧੀਆ ਕਰ ਰਹੇ ਹੋ। ਇੱਕ ਤੁਸੀਂ ਆਹ ਇੱਟਾਂ ਮੋਰੀਆਂ ਵਾਲੀਆਂ ਲਾ ਰਹੇ ਹੋ, ਇਹਦੇ ਕੀ ਕਲਾ ਹੈਗੀ ਇਹਦੇ ਵਿੱਚ? ਆ ਦੇਖੋ, ਮੈਂ ਕੈਮਰਾਮੈਨ ਨੂੰ ਦਿਖਾਊਂਗਾ।
ਇਹਦੇ
ਆਹ ਦੇਖੋ ਬਈ, ਇਹ ਇੱਕ ਇੱਟ ਇਹ ਮੰਗਾ ਰਹੇ ਆ ਮਿਸਤਰੀ ਸਾਹਿਬ, ਇਹਦੇ ਵਿੱਚ ਮੋਰੀਆਂ, ਹਨਾ? ਇਹਦੇ ਵਿੱਚ ਕੀ ਗੱਲ, ਸਰੀਆ ਪਾਉਣਾ ਜਾਂ ਬਜਰੀ ਭਰ ਦਿਓਗੇ, ਕਿਵੇਂ?
ਇਹ ਜੀ ਊਂ ਹੀ ਬਸ ਇਹਦਾ ਵਿੱਚੋਂ ਥੋੜ੍ਹੀ ਜਿਹੀ ਹਵਾ ਵਾਸਤੇ ਰੱਖੀ ਹੈ, ਇਹਦੇ ਨਾਲ ਤਪਦਾ ਨਹੀਂ।
ਅੱਛਾ,
ਮਕਾਨ ਤਪਣ ਤੋਂ ਹੁੰਦਾ, ਵਿੱਚ ਹਵਾ ਮਿਲਦੀ ਰਹਿੰਦੀ ਹੈ ਥੋੜ੍ਹੀ।
ਹੈ ਜੀ, ਅੱਛਾ ਜੀ। ਤੇ ਇਹ ਦੇਖੋ, ਇਹ ਮਿਸਤਰੀ ਸਾਹਿਬ ਹੋਰਾਂ ਨੇ ਕਲਾ ਦੇਖੋ ਇਹ ਬਣਾਈ ਆ ਪੂਰੀ ਜੱਚ ਕੇ, ਹਨਾ? ਤੇ ਉਹ ਇਹ ਤੁਸੀਂ ਉਹ ਢੱਕੋਗੇ ਉਹ ਜਿਹੜੀਆਂ ਮੋਰੀਆਂ ਇੱਟਾਂ ਹੈ, ਉਹ ਜਿਹੜੀਆਂ ਦਿਸ ਰਹੀਆਂ?
ਹਾਂਜੀ, ਉਹ ਬੰਦ ਕਰਾਂਗੇ। ਹਾਂਜੀ, ਬੰਦ ਕਰਾਂ। ਹਾਂਜੀ, ਬੰਦ ਕਰਾਂ।
ਅੱਛਾ, ਤੇ ਤੁਸੀਂ ਹੁਣ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ। ਤੇ ਸੋ ਵੀਰੋ, ਇਹ ਸਾਡੇ ਡੇਰਾ ਦੇ ਵਿੱਚ ਜੱਸੀ ਪੌਵਾਲੀ ਦੇ ਵਿੱਚ ਇੱਕ ਬਾਈ ਜੀ ਕੰਮ ਕਰ ਰਹੇ ਆ ਤੇ ਕਾਫੀ ਦਿਨਾਂ ਤੋਂ ਇਹ ਸਾਡੇ ਨਾਲ ਅਟੈਚ ਸੀ, ਕਹਿੰਦੇ ਵੀ ਸਾਡੀ ਵੀਡੀਓ ਬਣਾਓ, ਤੇ ਅੱਜ ਤੁਹਾਡੀ ਵੀਡੀਓ ਅਪਲੋਡ ਕਰਦੇ ਆ ਮਿਸਤਰੀ ਸਾਹਿਬ। ਤੇ ਤੁਹਾਡਾ ਜੇ ਤੁਹਾਨੂੰ ਕੰਮ ਲੈਣਾ ਹੋਵੇ, ਤੁਹਾਡੇ ਕੋਲੇ ਆਉਣਾ ਹੋਵੇ, ਕਿਸੇ ਨੇ ਕੰਮ ਕਰਾਉਣਾ ਹੋਵੇ ਘਰਾਂ ਦੇ, ਊਂ ਤੁਸੀਂ ਬਿਲਡਿੰਗਾਂ ਵੀ ਪਾ ਦਿੰਦੇ ਹੋ, ਕੋਠੀਆਂ ਇਕੱਠੀਆਂ,
ਠੀਕ ਹੈ ਜੀ, ਧੰਨਵਾਦ। ਹਾਂਜੀ, ਥੋੜ੍ਹਾ ਬਹੁਤ ਚੱਲਦਾ ਵੈਸੇ ਆਹ ਬਾਬਿਆਂ ਦਾ ਤੇ ਗੁਰਦੁਆਰੇ ਦਾ ਕੰਮ ਚੱਲਦਾ।
ਜ਼ਿਆਦਾ ਇਹੀ ਬਣਾਉਣੇ ਤੁਸੀਂ ਹੈਂ? ਤੇ ਜਿਹੜੀਆਂ ਇੱਟਾਂ ਦੀ ਜਿਹੜੀ ਬਰਾਮਦ ਤੁਸੀਂ ਕਰਦੇ ਹੋ, ਫੁੱਲ ਵਗੈਰਾ ਪਾਉਂਦੇ ਹੋ, ਇਹ ਬਣੀਆਂ ਬਣਾ ਕੇ ਲਿਆਉਣਾ ਕਿ ਆਪ ਬਣਾਈਆਂ?
ਤੇ ਜੀ ਆਪ ਬਣਾਈ ਦੀਆਂ ਸਾਰੀਆਂ।
ਆਪ ਹੱਥੀਂ ਹੈਂ।
ਹਾਂਜੀ, ਕਟਰ ਨਾਲ ਘੜੀ ਦੀਆਂ।
ਅੱਛਾ, ਤੇ ਸੋ ਇਹ ਵੀਰੋ ਦੇਖੋ, ਤੁਹਾਨੂੰ ਮਿਲਾਇਆ, ਇਹ ਚੀਜ਼ ਬਣਾ ਰਹੇ ਹੈਗੇ ਸਾਡੇ ਡੇਰਾ ਬਾਬਾ ਬਹਾਲਦਾਸ ਜੀ ਜੱਸੀ ਪੌਵਾਲੀ ਦੇ ਵਿੱਚ ਮਿਸਤਰੀ ਹੈ ਇਸ ਟਾਈਮ। ਪਿੰਡ ਮਿਸਤਰੀ ਸਾਹਿਬ?
ਵੀਰੂ ਵਾਲਾ ਗੁੜਾ।
ਵੀਰ ਵਾਲਾ ਗੁੜਾ। ਨਾਮ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ। ਜੇ ਬਾਈ ਜੀ ਕਿਸੇ ਨੇ ਗੁਰੂ ਘਰ ਜਾਂ ਕਿਸੇ ਨੇ ਕੋਠੀ ਵਗੈਰਾ ਜਾਂ ਆਪਣਾ ਕੀ ਕਹਿੰਦੇ ਆ ਹਵੇਲੀ ਬਣਾਉਣੀ ਹੋਵੇ ਨਾ, ਤੇ ਜਸਵਿੰਦਰ ਸਿੰਘ ਜੀ ਨਾਲ ਕੰਟੈਕਟ ਕਰ ਸਕਦੇ ਨਾ।
ਹਾਂਜੀ।
ਤੇ ਬਾਕੀ ਮੈਂ ਕਹਿਣਾ ਹੈਗਾ ਸਾਰਾ ਸਾਰਾ ਦਿਖਾ ਦਿਓ ਫਿਰ। ਆ ਬਾਬਾ ਜੀ ਬੰਨੇ ਮਾਰ ਮਾਰਦੇ ਮਾਰਦੇ
ਉਹ ਮੇਰੇ ਨਹੀਂ, ਉਧਰ ਹੀ ਉਧਰ ਗੇਟ ਕਨੀ ਦਿਖਾਉਣਾ ਦਾ ਗੇਟ ਆਪਾਂ ਮਿਸਤਰੀ ਦਿਖਾ।
ਗੇਟ ਤਾਂ ਹੈਗੇ ਜੀ,
ਉਹ ਖੜਾ ਤਾਂ ਇੱਕ ਬੰਦਾ
ਤਾਂ ਦਿਖਾਓ ਉੱਪਰ ਲੇਬਰ।
ਹੂੰ
ਸਹੀ ਗੱਲ ਹੈ।
ਠੀਕ ਹੈ ਨਾ,
ਉੱਪਰੋਂ ਵੀ ਬਣਾਉਣਗੇ ਕੁਛ ਇਹ ਉਹ ਬੁਰਜੀਆਂ ਦੇ ਉੱਤੇ
ਬਣਾਉਣਗੇ ਐਂ ਗਲਾਈ ਬਣਾਉਣਗੇ ਹਲੇ ਤਾਂ, ਉਹਦੇ ਤਾਂ ਬਹੁਤ ਕੁਛ ਹੋਰ ਹਲੇ ਤਾਂ ਉਹ ਬਰਾਬਰ ਜਾਊ ਹਲੇ ਉਹਦੇ।
ਹੋਰ ਉੱਪਰ ਗਲਾਈ ਬਣੀ ਜੀ, ਹਜੇ ਤਾਂ ਅੱਧਾ ਕੰਮ ਹੀ ਹੈ। ਉਹ ਆਪਣੇ ਆਪਣੇ ਟੈਂਕੀ ਦੇ ਜੀ।
ਹਾਂ, ਇਹਦੇ ਲੈਟਰ ਦੇ
ਅੱਛਾ ਜੀ,
ਗੁੰਮਟ ਗਾਮਟ ਬਣਾਉਣਗੇ, ਹਲੇ ਤਾਂ ਬਹੁਤ ਕੰਮ ਹੈ।
ਲੰਬਾ ਕੰਮ ਹੀ ਪਿਆ।
ਇਹ ਬਰੀਕੀ ਦਾ ਕੰਮ ਹੁੰਦਾ ਹੈ, ਤਿਆਰ ਹੋ ਕੇ ਤੂੰ।
ਬਸ